ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਨਿਊਜ਼ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਹੈ Mr Mrs jhalle ਬਾਰੇ। ਬਹੁਤ ਹੀ ਲੋਕਾਂ ਦੇ ਉਹਨਾਂ ਨੂੰ ਕੁਐਸਚਨ ਆ ਰਹੇ ਆ, ਅੱਜ ਆਪਾਂ ਤੁਹਾਨੂੰ ਉਹਨਾਂ ਦੇ ਆਨਸਰ ਦੇਵਾਂਗੇ। ਬਹੁਤ ਲੋਕਾਂ ਨੂੰ ਇਦਾਂ ਨਹੀਂ ਪਤਾ ਵੀ ਜੋਤ ਦੇ ਕਿੰਨੀਆਂ ਨਨਾਣਾਂ, ਮੀਨਜ਼ ਜਿਹੜਾ ਮਹਿਕ ਆ ਉਸ ਦੇ ਕਿੰਨੀਆਂ ਭੈਣਾਂ ਵਾ। ਤੁਹਾਨੂੰ ਕਲੀਅਰ ਕਰਾਂਗੇ ਉਹ ਕਿੱਥੇ ਕਿੱਥੇ ਵਿਆਹੀਆਂ ਤੇ ਉਹਨਾਂ ਦੇ ਹਸਬੈਂਡ ਕੀ ਕੰਮ ਕਾਰ ਕਰਦੇ ਆ। ਜੇਕਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇ ਆਪਾਂ ਗੱਲ ਆਪਾਂ ਪਹਿਲਾਂ ਤੁਹਾਨੂੰ ਦੱਸ ਦਈਏ, Mr Mrs jhalle ਦੀ ਫੈਮਿਲੀ ਬਹੁਤ ਹੀ ਅੱਛੀ ਹੈ। ਮਤਲਬ ਕਿ ਮਹਿਕਦੀਪ ਦਾ ਪਰਿਵਾਰ ਬਹੁਤ ਹੀ ਵਧੀਆ, ਉਹਨਾਂ ਦੀ ਵਾਈਫ ਜੋਤ ਬਹੁਤ ਹੀ ਵਧੀਆ ਤੇ ਉਹਨਾਂ ਦੀ ਮੰਮੀ ਡੈਡੀ ਦਾ ਨੇਚਰ ਤੇ ਤਕਦੀਰ ਦਾ ਨੇਚਰ ਬਹੁਤ ਹੀ ਨਾਈਸ ਆ। ਅੱਗੇ ਹੀ ਉਹਨਾਂ ਨੂੰ ਇਦਾਂ ਦੀਆਂ ਹੀ ਫੈਮਲੀਆਂ ਮਿਲੀਆਂ ਵਾ। ਉਹਨਾਂ ਦੀਆਂ ਤਿੰਨ ਸਿਸਟਰ ਆ ਜੋ ਕਿ ਆਪਣੇ ਸਹੁਰੇ ਘਰ ਬਹੁਤ ਹੀ ਖੁਸ਼ ਆ ਤੇ ਉਹਨਾਂ ਅਹ, ਤਿੰਨਾਂ ਜਵਾਈਆਂ ਨੇ ਬਹੁਤ ਹੀ ਵਧੀਆ ਮਿਸਾਲ ਕਾਇਮ ਕੀਤੀ, ਕਿਉਂਕਿ ਅੱਜ ਦੇ ਟਾਈਮ ਵਿੱਚ ਇੱਕ ਸਾਡੂ ਦੂਸਰੇ ਸਾਡੂ ਨੂੰ ਦੇਖ ਕੇ ਰਾਜੀ ਨਹੀਂ ਹੁੰਦਾ ਤੇ ਪਰ ਉਹਨਾਂ ਨੇ ਸਾਡੂ ਦਾ ਰਿਸ਼ਤਾ ਰੱਖਿਆ ਹੀ ਨਹੀਂ ਆ। ਭਰਾਵਾਂ ਦੀ ਤਰ੍ਹਾਂ ਇੱਕ ਦੂਜੇ ਨੂੰ ਮਤਲਬ ਕਿ ਟਰੀਟ ਕਰਦੇ ਆ। ਉਹਨਾਂ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਵੀ ਇਹ ਸਾਡੂ ਆ, ਹਨਾ, ਭਰਾਵਾਂ ਦੀ ਤਰ੍ਹਾਂ ਉਹਨਾਂ ਦੇ ਵਿੱਚ ਬਹੁਤ ਵਧੀਆ ਬੌਂਡ ਬਣਿਆ ਹੋਇਆ ਵਾ। ਤੇ ਇਸ ਦੇ ਨਾਲ ਮਹਿਕਦੀਪ ਤੇ ਉਸ ਦਾ ਪਰਿਵਾਰ ਵੀ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਹਨਾ ਪਹਿਲਾਂ ਘਰਦਿਆਂ ਨੂੰ ਟੈਨਸ਼ਨ ਹੁੰਦੀ ਹੈਗੀ ਵੀ ਕਿੱਦਾਂ ਦੀਆਂ ਫੈਮਲੀਆਂ ਹੋਣਗੀਆਂ, ਪਰ ਸਾਰੀਆਂ ਫੈਮਲੀਆਂ ਹੀ ਬਹੁਤ ਨਾਈਸ ਆ। ਉਹਨਾਂ ਦੀਆਂ ਭੈਣਾਂ ਵੀ ਨਾਈਸ ਆ, ਉਹਨਾਂ ਦੇ ਹਸਬੈਂਡ ਵੀ ਨਾਈਸ ਆ ਤੇ ਉਹਨਾਂ ਨੇ ਜਿਹੜੀਆਂ ਅੱਗੇ ਸਹੁਰਾ ਫੈਮਲੀਆਂ ਮਿਲੀਆਂ ਉਹ ਵੀ ਬਹੁਤ ਨਾਈਸ ਆ। ਭਗਵਾਨ ਇੱਦਾਂ ਹੀ ਕਿਸੇ ਨੂੰ ਨਜ਼ਰ ਨਾ ਲਾਵੇ, ਇੱਦਾਂ ਹੱਸਦਾ ਵਸਦਾ ਪਰਿਵਾਰ ਵਧੀਆ ਰਹੇ। ਇਹਨਾਂ ਦੀ ਕੋਈ ਟੈਨਸ਼ਨ ਨਹੀਂ ਗੀ। ਸਭ ਤੋਂ ਵੱਡੀ ਟੈਨਸ਼ਨ ਇਹੀ ਹੁੰਦੀ ਹੈ ਵੀ ਸਾਡੂਆਂ ਦੀ ਬਣੇ ਜੇ ਨਾ ਬਣੇ, ਪਰ ਇਹਨਾਂ ਦੀ ਟੱਚਵੁੱਡ ਪਰਮਾਤਮਾ ਇੱਦਾਂ ਹੀ ਬਣਾਈ ਰੱਖੇ, ਪੂਰੇ ਪਰਿਵਾਰ ਦਾ ਇੱਦਾਂ ਹੀ ਮੇਲ ਮਿਲਾਪ ਕਰਾਈ ਰੱਖੇ। ਚਲੋ ਜੀ, ਆਪਾਂ ਜ਼ਿਆਦਾ ਟਾਈਮ ਵੇਸਟ ਨਾ ਕਰਕੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਵੱਡੀ ਦੀਦੀ ਹੈਗੀ ਆ ਉਹਨਾਂ ਦੇ ਦੀਪੂ ਦੀਦੀ, ਜੋ ਉਹਨਾਂ ਦੇ ਹਸਬੈਂਡ ਹੈ ਆ ਕੁਲਵੀਰ ਸਿੰਘ, ਜੋ ਕਿ ਧਰਮਕੋਟ ਵਿਆਹੇ ਹੋਏ ਆ ਤੇ ਉਸ ਜਿਹੜੇ ਉਹਨਾਂ ਦੇ ਇੱਕ ਬੇਟੀ ਆ ਤੇ ਇੱਕ ਉਹਨਾਂ ਦੇ ਬੇਟਾ ਵਾ। ਤੇ ਜੇ ਉਹਨਾਂ ਦੇ ਕੰਮਕਾਰ ਦੀ ਗੱਲ ਕਰੀਏ, ਇੱਕ ਉਹਨਾਂ ਦੇ ਫੀਡ ਫੈਕਟਰੀ ਆ, ਇੱਕ ਉਹਨਾਂ ਦੀ ਆਟਾ ਚੱਕੀ ਆ, ਇੱਕ ਉਹਨਾਂ ਦੀ ਡੈਰੀ ਆ ਤੇ ਪੈਲੀ ਵੀ ਉਹ ਆਪ ਕਰਦੇ ਆ। ਦੂਸਰੇ ਨੰਬਰ ਤੇ ਆ ਗਿਆ ਕਿਰਨਦੀਪ ਕੌਰ ਜੀ, ਉਸਦੇ ਹਸਬੈਂਡ ਦਾ ਨਾਮ ਹੈਗਾ ਵਾ ਤੇਜਿੰਦਰ ਸਿੰਘ। ਉਹਨਾਂ ਦਾ ਆਪਣਾ ਚੈਨਲ ਵੀ ਹੈ ਤਾਜ ਨਾਗਰਾ ਤੇ ਉਹ ਸਪੇਨ ਦੇ ਵਿੱਚ ਰਹਿੰਦੇ ਆ, ਫੋਰਨ ਕੰਟਰੀ ਸਪੇਨ ਦੇ ਵਿੱਚ ਰਹਿੰਦੇ ਆ ਤੇ ਉਹ ਵਿਆਹੇ ਹੋਏ ਆ ਮੈਦਪੁਰ, ਦੁਆਬੇ ਵਾਲੀ ਸਾਈਡ ਮੈਦਪੁਰ, ਨਵਾਂ ਸ਼ਹਿਰ, ਜ਼ਿਲ੍ਹਾ ਨਵਾਂ ਸ਼ਹਿਰ ਪੈਂਦਾ ਉਹਨਾਂ ਨੂੰ। ਤੀਸਰੇ ਨੰਬਰ ਤੇ ਆ ਗਈ ਉਹਨਾਂ ਸਿਸਟਰ ਮਨਦੀਪ ਕੌਰ ਉਰਫ ਲਾਲੀ ਆ ਤੇ ਉਸਦੇ ਹਸਬੈਂਡ ਦਾ ਨਾਮ ਹੈਗਾ ਬੇਅੰਤ ਸਿੰਘ। ਪਿਛਲੇ ਮੰਥ ਹੀ ਉਹਨਾਂ ਦਾ ਵਿਆਹ ਹੋਇਆ ਵਾ ਤੇ ਜਿਹੜੀ ਮਨ- ਮਨਦੀਪ ਕੌਰ ਆ ਉਹ ਬਰਨਾਲਾ ਖੁੱਡੀ ਕਲਾਂ ਵਿਆਹੇ ਹੋਏ ਆ ਤੇ ਮਨਦੀਪ ਗੰਗਾ ਨਗਰ ਜੋਬ ਕਰਦੀ ਆ, ਮੈਨੇਜਮੈਂਟ ਦੀ ਜੋਬ ਕਰਦੀ ਆ। ਜਿਹੜਾ ਉਸਦੇ ਹਸਬੈਂਡ ਆ ਉਹ ਗੌਰਮੈਂਟ ਟੀਚਰ ਆ। ਤੇ ਚੌਥੇ ਨੰਬਰ ਤੇ ਆ ਗਿਆ Mr Mrs jhalle, Mehakdeep ਤੇ ਜੋਤ। ਅਮ, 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 ਮਹਿਕਦੀਪ ਦਾ ਪੂਰਾ ਨਾਮ ਮਹਿਕਦੀਪ, ਤੁਸੀਂ ਜਾਣਦੇ ਹੀ ਹੋ, ਮਹਿਕਦੀਪ ਹੀ ਆ ਤੇ ਉਸਦੀ ਵਾਈਫ ਜੋਤ ਆ ਤੇ ਉਹ ਮ- ਦੁਆਬੇ ਵਾਲੀ ਸਾਈਡ ਅਪਰਾ ਚ ਮੰਡੀ 'ਚ ਵਿਆਹੇ ਹੋਏ ਆ। ਉਹਨਾਂ ਦੀ ਇੱਕ ਬੇਟੀ ਹੈ ਤਕਦੀਰ ਕੌਰ ਤੇ ਇਹਨਾਂ ਦਾ ਪਿੰਡ ਕੋਟਲੀ ਅਬਲੂ ਆ ਤੇ ਇਹ ਵਲੌਗਰ ਹੀ ਆ ਤੇ ਇਹ ਆਪਣੀ ਮਤਲਬ ਕਿ ਵਾਹੀ ਵੀ ਕਰਦੇ ਆ, ਪੈਲੀ ਵੀ ਇਹਨਾਂ ਕੋਲ ਹੈਗੀ ਆ ਤੇ ਵਾਹੀ ਵੀ ਕਰਦੇ ਆ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ। ਕੋਈ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।